ਸੇਕ ਕੰਮ ਵਾਸਤੇ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਇੱਕ ਬਹੁਤ ਚੰਗੇ ਸਿੱਖ ਵਿਦਵਾਨ ਚਿੰਤਕ ਉੱਗੇ ਕਥਾਵਾਚਕ ਉੱਗੇ ਧਾਰਮਿਕ ਸ਼ਖਸੀਅਤ ਗਿਆਨੀ ਕੁਲਦੀਪ ਸਿੰਘ ਜੀ ਨੇ ਅੱਜ ਤੱਕ ਸ੍ਰੀ ਕੇਸਗੜ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਉੱਤੇ ਆਪਣਾ ਸੇਵਾ ਜਿਹੜੀ ਹੈ ਉਸ ਮਾਲੀ ਮੈਂ ਸਿੰਘ ਸਾਹਿਬ ਨੂੰ ਵੀ ਔਰ ਸਾਰੀ ਸਿੱਖ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਔਰ ਸਭ ਤੋਂ ਪਹਿਲਾਂ ਜਿੱਤੇ ਮੈਂ ਸਿੰਘ ਸਾਹਿਬ ਨੂੰ ਵਧਾਈ ਦੇਣਾ ਉੱਥੇ ਜਿਹੜਾ ਸੰਦੇਸ਼ ਉਹਨਾਂ ਨੇ ਸਾਰੀ ਮਾਨਵਤਾ ਨੂੰ ਅੱਜ ਪਹਿਲੇ ਦਿਨ ਸੇਵਾ ਸੰਭਾਲਦੀਆ ਦਿੱਤਾ ਉਹਦੇ ਕਰਕੇ ਵੀ ਉਹਨਾਂ ਦਾ तहे ਦਿਲ ਤੋਂ ਧੰਨਵਾਦ ਕਰਦਾ ਕਿਉਂਕਿ ਜਿਹੜੀਆਂ ਸਿੱਖ ਪੰਥ ਦੀਆਂ ਅਸਲੀ ਚੁਣੌਤੀਆਂ ਨੇ ਉਹਨਾਂ ਦੇ ਉੱਤੇ ਇੱਕ ਇੱਕ ਅੱਖਰ ਦੇ ਉੱਤੇ ਉਹਨਾਂ ਨੇ ਜਿਹੜਾ ਫੋਕਸ ਕੀਤਾ ਜਿਹੜੀ ਵਿਜਨ ਉਹਨਾਂ ਨੇ ਪਹਿਲੇ ਦਿਨ ਖਾਲਸਾ ਪੰਥ ਨੂੰ ਦਿੱਤੀ ਹੈ ਉਹਦੇ ਤੋਂ ਬੜੀਆਂ ਵੱਡੀਆਂ ਆਸਾਂ ਤੇ ਉਮੀਦਾਂ ਜਨਮੀਆਂ। ਔਰ ਕੁਝ ਲੋਕਾਂ ਨੇ ਅੱਜ ਵੀ ਇਹ ਭਰਮਪ੍ਰੇਖਾ ਪਾਉਣ ਦੀ ਕੋਸ਼ਿਸ਼ ਕੀਤੀ ਵਿੱਚ ਗਲਤ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ। ਆ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਵਿੱਚ ਸਾਰੀ ਜਿਹੜੀ ਅਰਦਾਸ ਹੈ ਚਾਰਜ ਸੰਭਾਲਿਆ ਗਿਆ ਆਤਕ ਸਾਹਿਬ ਦੇ ਉੱਤੇ ਵੀ ਜਿਹੜਾ ਸਿੰਘ ਸਾਹਿਬ ਦਰਸ਼ਨ ਕਰਕੇ ਆਏ ਉਹਨਾਂ ਨੂੰ ਸਰੋਪਾ ਵੀ ਦਿੱਤਾ ਗਿਆ ਦਸਤਾਰਾਂ ਵੀ ਦਿੱਤੀਆਂ ਗਈਆਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਉਹ ਪਾਠ ਵੀ ਸਰਵਣ ਕਰਦੇ ਆ ਬੈਠੇ ਔਰ ਹੋਰ अनेका ਤਸਵੀਰਾਂ ਸ਼ਾਸਤਰਾ ਦੇ ਜਿਹੜੀ ਸਵੇਰੇ ਇਸ਼ਨਾਨ ਦੀ ਸੇਵਾ ਉਸ ਅਰਦਾਸ ਦੇ ਵਿੱਚ ਵੀ ਉਹ ਸ਼ਾਮਲ ਹੋਏ ਪਰ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਮੌਕੇ ਆ ਇਹ ਇਸ ਤਰੀਕੇ ਗੁਰ ਪ੍ਰਚਾਰ ਕਰਨ ਦੇ ਲਈ ਹੁੰਦੇ ਮੈਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਕਿ ਇੱਕ ਵੱਡੀ ਸਾਜ਼ਿਸ਼ ਜਿਹੜੀ ਏਜੰਸੀਆਂ ਨੇ ਸਿੱਖ ਭਰਾਵਾਂ ਦੇ ਵਿੱਚ ਖਾਨਾ ਚੰਗੀ ਕਰਾਉਣ ਦੀ ਅੱਜ ਜਿਹੜੀ ਹੈ ਉਹ ਰਚੀ ਸੀ ਅੱਜ ਉਹਨਾਂ ਦੇ ਸਿਆਣਪ ਦੇ ਨਾਲ ਉਹਨਾਂ ਦੀ ਹਲੀਮੀ ਦੇ ਨਾਲ ਉਹਨਾਂ ਦੀ ਸਹਿਜ ਦੇ ਨਾਲ ਔਰ ਮੈਂ ਸਿੰਘ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਕਿਸੇ ਅੜੀ ਦੇ ਵਿੱਚ ਨਹੀਂ ਆਏ ਤੇ ਅੰਮ੍ਰਿਤ ਵੇਲੇ ਜਾ ਕੇ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਆਪ ਅਰਦਾਸ ਕਰਕੇ ਪੰਜ ਪਿਆਰੇ ਸਹਬਾਨਾਂ ਨੂੰ ਨਾਲ ਲੈ ਕੇ ਤੇ ਆਪਣੀ ਸਾਦੇ ਢੰਗ ਨਾਲ ਸੇਵਾ ਸੰਭਾਲ ਕੀਤੀ ਪਰ ਇਹ ਅੰਗਰੇਜ਼ਾਂ ਦੇ ਰਾਜ ਤੋਂ ਲੈ ਕੇ ਅੱਜ ਤੱਕ ਇਸ ਤਰ੍ਹਾਂ ਕਦੇ ਨਹੀਂ ਹੋਇਆ ਸੀ ਕਿ ਸਾਡੇ ਜਥੇਦਾਰ ਸਾਹਿਬਾਨ ਨੇ ਸੇਵਾ ਸੰਭਾਲਣੀ ਹੋਵੇ ਕੰਮ ਵਾਸਤੇ ਬੜਾ ਚਾਹਾਂ ਦਾ ਮੌਕਾ ਹੁੰਦਾ ਇੱਕ ਬਹੁਤ ਵੱਡਾ ਜੋਸ਼ ਹੁੰਦਾ ਬੜੀ ਵੱਡੀ ਪ੍ਰੇਰਣਾ ਹੁੰਦੀ ਹੈ ਅੱਜ ਜਿਹੜਾ ਮਾਹੌਲ ਪੈਦਾ ਕਰਨ ਦੀ ਇੱਕ ਦੋ ਦਿਨਾਂ ਦੇ ਵਿੱਚ ਕੋਸ਼ਿਸ਼ ਕੀਤੀ ਗਈ ਉਹ ਬਹੁਤ ਦੁਖਦਈ ਹੈ acha ho gaya gurumara di bakshesh hui te sara kujh chatmit tareeke de naal hoya saryan nu ਜਿਹੜਾ ਸਿੰਘ ਸਾਹਿਬ ਨੇ ਸੰਦੇਸ਼ ਦਿੱਤਾ ਹੈ ਕੌਮ ਨੂੰ ਇਕਜੁੱਟ ਹੋਣ ਦੀ ਇਕੱਠੇ ਹੋਣ ਦੀ ਆਪਸੀ ਮਤਭੇਦ ਖਤਮ ਕਰਨ ਦੀ ਔਰ ਇਕੱਠੇ ਹੋ ਕੇ ਜਿਹੜੀਆਂ ਸਮਾਜਿਕ ਚੁਣੌਤੀਆਂ ਨੇ ਉਹਨਾਂ ਦੇ ਉੱਤੇ ਡਟ ਕੇ ਡਟਣ ਦੀ ਉਹਦੇ ਉੱਤੇ ਸਾਰਿਆਂ ਨੂੰ ਪਹਿਰਾ ਦੇਣਾ ਚਾਹੀਦਾ ਹੈ ਸੋ ਮੈਂ ਸਾਰੀ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬੜਾ